ਅੱਜ ਨਗਰ ਰਾਮਪੁਰ ਵੱਲੋਂ ਤੇ ਐਨ ਆਰ I ਵੀਰਾਂ ਵੱਲੋਂ ਜਿਹੜਾ ਪਿਛਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਆ ਹੜ੍ਹਾਂ ਨਾਲ ਸਾਡੇ ਬਾਰਡਰ ਏਰੀਏ ਤੇ, ਉੱਥੇ ਰਾਸ਼ਨ ਵੀ ਬਹੁਤ ਪਹੁੰਚਿਆ, ਲੋਕ ਵੀ ਸੇਵਾ ਲਈ ਬਹੁਤ ਪਹੁੰਚੇ ਹੋਏ ਨੇ। ਪਰ ਜਿਹੜਾ ਸਾਡਾ ਪਸ਼ੂ ਧਨ ਆ, ਉੱਥੇ ਜਿਹੜਾ ਪਸ਼ੂਆਂ ਦਾ ਚਾਰਾ ਸੀ ਉਹ ਸਾਰਾ ਬਿਲਕੁਲ ਤਬਾਹ ਹੋ ਗਿਆ। ਸਾਡੇ ਪਸ਼ੂਆਂ ਨੂੰ ਬਹੁਤ ਜ਼ਰੂਰਤ ਆ ਹਰੇ ਚਾਰੇ ਦੀ। ਉਹ ਇਸ ਨਗਰ ਵੱਲੋਂ, ਰਾਮਪੁਰ ਦੇ ਵਾਸੀਆਂ ਵੱਲੋਂ, ਐਨ ਆਰ I ਵੀਰਾਂ ਵੱਲੋਂ, ਖਾਸ ਕਰਕੇ ਸਾਡੇ ਨੌਜਵਾਨ ਸਾਥੀ ਇਹ ਹੰਭਲਾ ਮਾਰ ਕੇ ਅੱਜ ਦੋ ਸੌ ਕੁਆਂਟਲ ਹਰਾ ਚਾਰਾ ਲੈ ਕੇ ਚੱਲੇ ਨੇ। ਸੋ ਮੈਂ ਗੁਰੂ ਮਹਾਰਾਜ ਅੱਗੇ ਸਾਰੇ ਸਾਥੀਆਂ ਲਈ ਅਰਦਾਸ ਕਰਦਾ ਕਿ ਜਿਹੜੀ ਇਹਨਾਂ ਨੇ ਬੜੀ ਵਧੀਆ ਭਾਵਨਾ ਰੱਖਿਆ ਵੀ ਜਿਹੜਾ ਪਸ਼ੂ ਧਨ ਆ, ਜਿਹੜਾ ਸਾਨੂੰ ਦੁੱਧ ਘਿਓ ਦਿੰਦਾ, ਉਹਨਾਂ ਲਈ ਹਰਾ ਚਾਰਾ ਲੈ ਕੇ ਚੱਲੇ ਨੇ। ਪ੍ਰਮਾਤਮਾ ਇਹਨਾਂ ਦੀ ਕੀਤੀ ਜਿਹੜੀ ਮਿਹਨਤ ਆ ਸਫਲ ਲਿਆਵੇ ਤੇ ਉੱਥੇ ਸਹੀ ਜਗ੍ਹਾ ਤੇ ਪਹੁੰਚੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।